ਹੁਣ ਆਪਾਂ ਮਕਬਰਿਆਂ ਦੇ ਕੋਲ ਆ ਗਏ। ਇਹ ਜਿਹੜੇ ਮਕਬਰੇ ਆ ਨਾ, ਸ਼ੇਰ ਮੁਹੰਮਦ ਖਾਂ ਤੇ ਉਹਦੇ ਪਰਿਵਾਰ ਦੇ ਸਾਰੇ ਮਕਬਰੇ ਉਰੇ ਆ, ਮੇਨ ਬਾਜ਼ਾਰ ਦੇ ਵਿੱਚ ਆ, ਮਲੇਰਕੋਟਲਾ ਮੇਨ ਬਾਜ਼ਾਰ ਦੇ ਵਿੱਚ। ਆਹ ਦੇਖੋ ਆਲਾ ਦੁਆਲਾ ਇਹੋ ਜਿਹਾ, ਚਾਰ ਚੁਫੇਰੇ ਰਿਹਾਇਸ਼ ਹੋ ਗਈ ਤੇ ਜਿਹੜੀ ਜਗ੍ਹਾ ਜਾਂ ਪੁਰਾਣੀ ਜਿੱਥੇ ਉਹ ਰਹਿੰਦੇ ਸੀ, ਇਹਦਾ ਪਰਿਵਾਰ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਦਾ, ਉਹ ਸਾਰੇ ਮਲੇਰ ਇੱਥੇ ਮਕਬਰੇ ਬਣੇ ਹੋਏ ਆ। ਕਿਉਂਕਿ ਜਿਵੇਂ ਜਿਵੇਂ ਉਹਨਾਂ ਦੀ ਡੈਥ ਹੁੰਦੀ ਗਈ, ਉਵੇਂ ਉਵੇਂ ਸਾਰੀਆਂ ਕਬਰਾਂ ਬਣੀਆਂ ਗਈਆਂ ਤੇ ਜਿੱਥੇ ਜਿਹੜੇ ਮੇਨ ਸੀਗੇ ਸਦੱਸਿਆ ਪਰਿਵਾਰ ਦੇ, ਉੱਥੇ ਉੱਥੇ ਮਕਬਰੇ ਬਣਾ ਤੇ। ਬਾਕੀ ਆ ਕਬਰਾਂ ਜਿਹੜੀਆਂ ਆ ਦੇਖੋ, ਇਹ ਸਾਰਾ ਆਲਾ ਦੁਆਲਾ ਆਪਾਂ ਦਿਖਾਉਂਦੇ ਆ ਤੁਹਾਨੂੰ। ਸ਼ੇਰ ਮੁਹੰਮਦ ਖਾਂ ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਸੂਬਾ ਸਰਹੰਦ ਨੇ ਜਿਹੜਾ ਫਤਵਾ ਜਾਰੀ ਕੀਤਾ ਸੀ ਛੋਟੇ ਸਾਹਿਬਜ਼ਾਦਿਆਂ ਦੇ ਵਿਰੁੱਧ ਮੌਤ ਦਾ, ਵੀ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਬੱਚਿਆਂ ਨੂੰ ਤੇ ਸ਼ਹੀਦ ਕਰਨਾ, ਤੇ ਉਹਦੇ ਵਿਰੁੱਧ ਇਹਨੇ ਹਾਂ ਦਾ ਨਾਅਰਾ ਮਾਰਿਆ ਸੀਗਾ ਨਵਾਬ ਸ਼ੇਰ ਮੁਹੰਮਦ ਖਾਨ ਨੇ। ਇਹਨਾਂ ਦੇ ਕਬਰਾਂ ਦੇਖੋ ਇੱਧਰ ਵੀ ਸਾਰੀਆਂ ਆ, ਸਾਰੀਆਂ ਇੱਧਰ ਵੀ ਪੂਰੇ। ਇੱਥੇ ਨਾ ਕਿਹਾ ਜਾਂਦਾ ਕਿ ਇਸ ਜਗ੍ਹਾ ਤੇ ਡੇਢ ਸੌ ਤੋਂ ਵੱਧ ਲੋਕ ਜਿਹੜੇ ਆ ਦਫਨਾਏ ਗਏ ਆ, ਇੰਨੀਆਂ ਕਬਰਾਂ। ਆ ਦੇਖੋ ਕਿੰਨੀ ਚੜ੍ਹਾਈ ਹੁੰਦੀ ਸੀਗੀ ਸ਼ੇਰ ਮੁਹੰਮਦ ਖਾਨ ਦੀ, ਪੂਰਾ ਨਵਾਬ ਨਵਾਬ ਸੀਗਾ, ਸਭ ਤੋਂ ਵੱਡੀ ਰਿਆਸਤ ਮਲੇਰਕੋਟਲਾ ਦਾ। ਉੱਧਰ ਵੀ ਆ ਜਾਓ, ਫਿਰ ਆਪਾਂ ਉਹ ਮਕਬਰਾ ਵੀ ਭਾਲਦੇ ਹਾਂ। ਇੱਥੇ ਕੋਈ ਬੰਦਾ ਨਹੀਂ ਹੈਗਾ ਜਿਹਨੂੰ ਪੁੱਛ ਸਕੀਏ। ਸ਼ੇਰ ਮੁਹੰਮਦ ਖਾਨ ਦਾ ਮਕਬਰਾ ਵੀ ਆਪਾਂ ਲੱਭਦੇ ਹਾਂ। ਕਿੰਨੇ ਸੋਹਣਾ ਆਰਕੀਟੈਕਚਰ, ਇਹਦੀ ਬਣਤਰ ਕਿੰਨੀ ਸੋਹਣੀ ਆ। ਆਹ ਮਕਬਰਾ ਕਿਹਦਾ ਲਿਖਿਆ ਨਹੀਂ ਹੈਗਾ, ਇਹਦੇ ਵਿੱਚ ਵੀ ਸਾਰੇ ਕਬਰਾਂ। ਦੇਖੋ ਕਿੰਨੇ ਲੋਕ ਸੀਗੇ ਇਸ ਸ਼ਾਹੀ ਪਰਿਵਾਰ ਦੇ ਵਿੱਚ, ਜਿੰਨੇ ਵੀ ਕੰਮ ਕਰਨ ਵਾਲੇ ਹੋਣਗੇ ਸ਼ਾਹੀ ਜਾਂ ਸਦੱਸਿਆ ਹੋਣਗੇ, ਸਾਰਿਆਂ ਦੇ ਇੱਥੇ ਮਕਬਰੇ ਬਣਾਏ। ਆਹ ਦੇਖੋ ਇੱਧਰ ਕੰਧ ਆ ਗਈ, ਚਾਰ ਚੁਫੇਰੇ ਹੀ ਮਤਲਬ ਰਿਹਾਇਸ਼ ਆ, ਪੂਰਾ ਰਿਹਾਇਸ਼ੀ ਏਰੀਆ ਹੈਗਾ। ਇੱਧਰ ਵੀ ਸਾਰੀਆਂ ਕਬਰਾਂ। ਆਹ ਦੇਖੋ, ਆਹ ਸਭ ਤੋਂ ਵੱਡਾ ਇਹ ਮਕਬਰਾ ਤੇ ਨੀਚੇ ਵੀ ਬਣਿਆ। ਕਿੰਨੀ ਸੋਹਣੀ ਕਲਾ ਕਿਰਤੀ ਆ, ਦਰਵਾਜ਼ੇ ਖਿੜਕੀਆਂ ਕਿੰਨੀਆਂ ਵਧੀਆ ਬਣਾਈਆਂ ਗਈਆਂ।
ਇੱਧਰ ਵੀ ਤੁਹਾਨੂੰ ਬੈਕ ਸਾਈਡ ਵੀ ਦਿਖਾਉਣਾ ਮੈਂ। ਮਤਲਬ ਇੱਕ ਤਰ੍ਹਾਂ ਨਾ ਆਹ ਏਰੀਆ ਜਿਹੜਾ ਇਹ ਉਹ ਆ, ਮਤਲਬ ਇੱਥੇ ਕੋਈ ਨਹੀਂ ਆਉਂਦਾ ਜਾਂਦਾ, ਖਾਲੀ ਪਿਆ। ਚਾਰ ਚੁਫੇਰੇ ਤਾਂ ਜੋੜ ਕੇ ਲੋਕਾਂ ਨੇ ਘਰ ਬਣਾਏ। ਇੱਧਰ ਵੀ ਸਾਰੀਆਂ, ਚਲੋ ਇੱਧਰ ਦੀ ਆਉਣੇ ਆਪਾਂ। ਸਾਰੀਆਂ ਇੱਧਰ ਵੀ ਕਬਰਾਂ ਉਹ ਅੱਗੇ ਤੱਕ। ਇਹ ਇੱਥੇ ਹੀ ਇਹਦਾ ਪਰਿਵਾਰ ਰਹਿੰਦਾ ਸੀਗਾ, ਸ਼ੇਰ ਮੁਹੰਮਦ ਖਾਂ ਨਵਾਬ ਸੀਗਾ ਜਿਹੜਾ ਮਲੇਰਕੋਟਲੇ ਦਾ। ਇੱਧਰ ਤੁਹਾਨੂੰ ਦਿਖਾਤੀਆਂ, ਇੱਧਰ ਆ ਰਹਿ ਗਏ। ਉਹ ਕੀ ਆ ਉਹਦੇ ਵਿੱਚ ਦੇਖੋ, ਮਕਬਰੇ ਨੀਚੇ ਗੋਲ ਜਿਹਾ ਬਣਾਇਆ ਹਵਾ ਦੇ ਲਈ। ਇੱਧਰ ਵੀ ਸਾਰੀਆਂ ਕਬਰਾਂ। ਦੇਖੋ ਟਾਈਮ ਟਾਈਮ ਨਾਲ ਸਾਰਾ ਕੁਝ ਬਦਲ ਜਾਂਦਾ। ਅੱਜ ਦੇਖੋ ਇੱਥੇ ਕੁਛ ਨਹੀਂ, ਵੀਰਾਨ ਹੈਗਾ ਸਾਰਾ ਕੁਛ। ਕਿੱਥੇ ਕਿੱਡੇ ਕਿੱਡੇ ਵੱਡੇ ਨਵਾਬ ਸੀਗੇ। ਆਹ ਵੀ ਸਾਰੀਆਂ ਕਬਰਾਂ। ਇੱਧਰ ਇਹ ਮਕਬਰਾ ਇੱਕ ਕਿੰਨਾ ਪੁਰਾਣਾ, ਇੱਥੇ ਤਾਂ ਰਾਤ ਨੂੰ ਹੀ ਡਰ ਲੱਗਦਾ ਹੋਊਗਾ, ਨਾ ਤਾਂ ਕੋਈ ਬੰਦਾ ਨਾ ਪਰਿੰਦਾ। ਇੱਧਰ ਵੀ ਆ ਵੀ ਸਾਰੀਆਂ ਇੱਧਰ ਕਬਰਾਂ ਆ, ਸਾਰੀਆਂ ਕਬਰਾਂ।
ਕਿੰਨੇ ਸਾਲ ਪੁਰਾਣੀ?
ਕੀ ਪਤਾ ਇਹ ਤਾਂ ਹੁਣ ਕਿੰਨੇ ਸਾਲ ਹੋ ਗਏ, ਚਾਰ ਸੌ ਪੰਜ ਸੌ ਸਾਲ ਪੁਰਾਣੇ ਇਹ ਅਹ ਮਕਬਰੇ ਤਾਂ ਇੰਜ ਆ ਜੀ। ਮਕਬਰੇ ਤਾਂ ਕੋਈ ਦੋ ਸੌ ਸਾਲ ਪੁਰਾਣਾ, ਕੋਈ ਢਾਈ ਸੌ ਸਾਲ, ਕੋਈ ਤਿੰਨ ਸੌ ਸਾਲ ਵੀ ਹੋਊਗਾ। ਆਹ ਸਾਰਾ ਇਹ ਤਾਂ ਇਹਦਾ ਰੰਗ ਹੋਰ ਆ, ਇਹਦੇ ਅੰਦਰ ਵੀ ਸਾਰੀ ਕਬਰਾਂ। ਇੱਧਰ ਵੀ ਫਿਰ ਇਹ ਨਾ ਮਲੇਰਕੋਟਲੇ 'ਚ ਬਹੁਤ ਸਾਰੀਆਂ ਹੈਗੀਆਂ ਅ ਗੁਰੂ ਘਰ ਬਣੇ ਹੈਗੇ, ਮੁਸਲਿਮ ਗੁਰੂ ਘਰ, ਮਸਜਿਦਾਂ। ਉੱਥੋਂ ਆਵਾਜ਼ ਆ ਰਹੀ ਆ। ਆ ਦੇਖੋ ਕੰਧ, ਇਹ ਪੁਰਾਣਾ ਇੱਥੇ ਕਿਲ੍ਹਾ ਹੋਊਗਾ ਜਿੱਥੇ ਰਹਿੰਦੇ ਹੋਣਗੇ, ਉਹਦੀ ਕੰਧ ਆ। ਇੱਧਰ ਵੀ ਮਕਬਰੇ, ਆਜੋ ਇੱਧਰ ਵੀ ਸਾਰੇ, ਮਤਲਬ ਡੇਢ ਸੌ ਤੋਂ ਕਿਹਾ ਵੀ ਜਾਂਦਾ ਕਿ ਡੇਢ ਸੌ ਤੋਂ ਵੱਧ ਉਰੇ ਮ- ਹੈਗੀਆਂ ਕਬਰਾਂ। ਇਹ ਬਾਅਦ ਚ ਰੈਨੋਵੇਟ ਕੀਤਾ, ਨੀਚੇ ਨੀਚੇ ਹਨਾ ਪਲਸਤਰ ਲਾਇਆ, ਡਿੱਗਿਆ ਹੋਊਗਾ ਇਹ ਮਕਬਰਾ।
ਸ਼ੇਰ ਮੁਹੰਮਦ ਖਾਂ। ਕਿਸੇ ਟਾਈਮ ਤੇ ਨਾ ਇੱਥੇ ਮਲੇਰਕੋਟਲੇ ਵਿੱਚ ਉਹਦਾ ਪੂਰਾ ਨਾਂ ਸੀਗਾ, ਪੂਰੀ ਰਿਆਸਤ ਜਿਹੜੀ ਆ ਸ਼ੇਰ ਮੁਹੰਮਦ ਖਾਨ ਦੀ ਸੀਗੀ ਇਹ। ਦਰਵਾਜ਼ਿਆਂ ਤੇ ਇਹ ਲਿਖਿਆ ਹੈਗਾ, ਪੜ੍ਹ ਲਿਓ ਤੁਸੀਂ ਕੀ ਲਿਖਿਆ, ਜਿਹੜੇ ਭਾਈਆਂ ਨੂੰ ਪੜ੍ਹਨਾ ਆਉਂਦਾ ਹੋਊਗਾ। ਫਾਰਸੀ ਦੇ ਵਿੱਚ ਲਿਖਿਆ ਜਾਂ ਇਹ ਉਰਦੂ ਦੇ ਵਿੱਚ ਲਿਖਿਆ। ਇੱਧਰ ਵੀ ਲਿਖਿਆ ਹੋਊਗਾ। ਇਹ ਨਵਾਬ ਦਾ ਨਵਾਬ ਮਹਿਬਾਬ ਅਲੀ ਖਾਨ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਸਤਵੰਜਾ ਤੱਕ ਰਿਹਾ। ਇਹ ਉਹਦਾ ਮਕਬਰਾ। ਇਹ ਸਾਹਮਣੇ ਆ ਇੱਕ ਮਕਬਰਾ। ਇਹ ਦੇਖੋ, ਇਹਦੇ ਪਰਿਵਾਰ ਦੀਆਂ ਸਾਰੀਆਂ ਕਬਰਾਂ, ਉਹਦੀ ਹੋਊਗੀ ਨਵਾਬ ਦੀ, ਉਹਦੇ ਉਹਦੇ ਵਾਈਫ ਦੀ ਹੋਊਗੀ ਤੇ ਉਹਦੇ ਬੇਟੇ ਦੀ। ਨਵਾਬ ਸਿਕੰਦਰ ਅਲੀ ਖਾਨ ਅਠਾਰਾਂ ਸੌ ਸਤਵੰਜਾ ਤੋਂ ਅਠਾਰਾਂ ਸੌ ਇਕਹੱਤਰ ਤੱਕ। ਇਹ ਮਕਬਰਾ ਨਵਾਬ ਜਮਾਲ ਅਲੀ ਖਾਨ ਸਤਾਰਾਂ ਸੌ ਬਾਰਾਂ ਤੋਂ ਸਤਾਰਾਂ ਸੌ ਉਨਾਹਠ ਏਡੀ। ਇਹ ਦੋ ਹੀ ਆ, ਦੋ ਮੀਆਂ ਬੀਵੀ ਹੋਣਗੇ। ਆਹ ਸਾਰੇ ਛੋਟੇ ਇਹ ਬੱਚਿਆਂ ਦੀਆਂ ਕਬਰਾਂ। ਉਹ ਵੀ ਆ ਰਿਹਾਨਤ ਅਲੀ ਖਾਨ, ਇਹਦਾ ਕੋਈ ਉਹ ਨਹੀਂ ਦਿੱਤਾ, ਇਹਦਾ ਟਾਈਮ ਪੀਰੀਅਡ ਨਹੀਂ ਹੈਗਾ ਇੱਥੇ। ਤੇ ਆਹ ਸਾਰੇ ਇਹ ਤਾਂ ਵਿਚਾਰੇ ਜਿਹੜੇ ਹੁੰਦੇ ਆ ਕਰਮਚਾਰੀ ਹੋਣਗੇ, ਜਿਹੜੇ ਰਿਆਸਤ ਦੇ ਵਿੱਚ ਰਾਜਿਆਂ ਦੇ ਗੁਲਾਮ ਕਹੇ ਜਾਂਦੇ, ਉਹ ਹੋਣਗੇ। ਦਿਲਬਰ ਅਲੀ ਖਾਨ ਸਤਾਰਾਂ ਸੌ ਅਠਾਨਵੇਂ ਤੋਂ ਅਠਾਰਾਂ ਸੌ ਇਕਾਹਠ ਏਡੀ ਤੱਕ, ਇਹ ਇਹਨਾਂ ਦੀ ਆ। ਇਸ ਮਕਬਰੇ ਦੇ ਕੋਈ ਉਹ ਨੇਮ ਪਲੇਟ ਨਹੀਂ ਲੱਗੀ, ਇੱਥੇ ਵੀ ਆ ਲਿਖਿਆ, ਪੜ੍ਹ ਲਿਓ ਤੁਸੀਂ। ਦੇਖੋ ਕਿੰਨੀ ਸੋਹਣੀ ਪੇਂਟਿੰਗ।
ਬਾਕੀ ਕੁਛ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕਬਰਾਂ ਨਾ, ਉਹ ਐ ਸਾਈਡ ਸਾਈਡ ਤੇ ਵੀ ਹੈਗੀਆਂ ਇੱਧਰ ਇੱਧਰ। ਹੁਣ ਆਪਾਂ ਦੇਖਦੇ ਹਾਂ ਨਵਾਬ ਮੁਹੰਮਦ ਸ਼ੇਰ ਮੁਹੰਮਦ ਖਾਨ ਦਾ ਮਕਬਰਾ, ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀਗਾ। ਇੱਕ ਆਹ ਮਕਬਰਾ, ਇਹਦੇ ਵਿੱਚ ਕਬਰ ਆ ਨਵਾਬ ਅਮੀਰ ਅਲੀ ਖਾਨ। ਦੇਖੋ, ਇੱਕ ਇਹਦਾ ਮਕਬਰਾ ਨਵਾਬ ਵੀ ਖਾਨ ਅਲੀ ਖਾਨ, ਦੋ ਨਵਾਬ ਵਜ਼ੀਰ ਅਲੀ ਖਾਨ, ਅਠਾਰਾਂ ਸੌ ਦਸ, ਅਠਾਰਾਂ ਸੌ ਇੱਕੀ, ਇਹ ਤਿੰਨਾਂ ਦੇ ਆ ਇੱਥੇ, ਤਿੰਨਾਂ ਦੀਆਂ ਇਹ ਕਬਰਾਂ, ਤਿੰਨਾਂ ਦਾ ਮਕਬਰਾ। ਤੇ ਆਜੋ ਸ਼ੇਰ ਮੁਹੰਮਦ ਖਾਨ ਦਾ ਨਵਾਬ ਦਾ ਮਕਬਰਾ। ਕਿਹਾ ਜਾਂਦਾ ਕਿ ਨਵਾਬ ਨੇ ਕਿਹਾ ਸੀਗਾ, ਜਿਵੇਂ ਇਹ ਮਕਬਰੇ ਉੱਚੇ ਬਣੇ ਆ ਨਾ, ਮੇਰਾ ਮਕਬਰਾ ਉੱਚਾ ਨਾ ਬਣਾਉਣਾ, ਮੇਰਾ ਮਕਬਰੇ ਦੇ ਉੱਤੇ ਸਿੰਪਲ ਹੀ ਉਵੇਂ ਹੀ ਰਹਿਣ ਦੇਣਾ ਜਿਵੇਂ ਆਮ ਕਬਰ ਹੁੰਦੀ ਆ। ਆਜੋ ਉਹ ਦੇਖਦੇ ਆ। ਨਵਾਬ ਸ਼ੇਰ ਮੁਹੰਮਦ ਖਾਨ ਸੋਲਾਂ ਸੌ ਬਹੱਤਰ ਤੋਂ ਸਤਾਰਾਂ ਸੌ ਬਾਰਾਂ ਏਡੀ ਤੱਕ, ਸਤਾਰਾਂ ਸੌ ਬਾਰਾਂ ਤੱਕ ਇਹਦਾ ਜਿਹੜਾ ਮਤਲਬ ਇਹਦੀ ਡੈਥ ਸਤਾਰਾਂ ਸੌ ਬਾਰਾਂ ਚ ਹੋਈ ਆ, ਸੋਲਾਂ ਸੌ ਬਹੱਤਰ ਚ ਇਹਦਾ ਜਨਮ ਹੋਇਆ। ਨਵਾਬ ਸ਼ੇਰ ਮੁਹੰਮਦ ਖਾਨ ਦਾ ਇਹ ਮਕਬਰਾ। ਨਵਾਬ ਨੇ ਇਹ ਵੀ ਗੱਲ ਕਹੀ ਸੀ ਵੀ ਮੇਰਾ ਮਕਬਰਾ ਐਵੇਂ ਹੀ ਰੱਖਿਆ ਜਾਵੇ। ਆ ਇਹਦਾ ਸਿੰਪਲ ਹੀ ਆ। ਦੇਖੋ ਮਕਬਰੇ ਕਿੱਡੇ ਕਿੱਡੇ ਵੱਡੇ, ਪਰ ਨਵਾਬ ਦਾ ਮਕਬਰਾ ਐ ਹੀ ਆ ਸਿੰਪਲ, ਸ਼ੇਰ ਮੁਹੰਮਦ ਖਾਨ। ਇਹ ਉੱਪਰ ਵਾਲਾ ਮਕਬਰਾ ਜ਼ੁਲਫਕਾਰ ਅਲੀ ਖਾਨ। ਇੱਧਰ ਮਕਬਰੇ ਕੁਛ ਬਣੇ ਹੋਏ ਆ, ਆ ਦੇਖੋ। ਤੇ ਇਹ ਕਬਰਾਂ ਦੇ ਨਾ ਬੈਕ ਸਾਈਡ ਤੇ ਆ ਲਿਖਿਆ ਉਰਦੂ ਦੇ ਵਿੱਚ ਹੋਊਗਾ ਜਾਂ ਫਾਰਸੀ 'ਚ, ਜਿਹੜੇ ਭਾਈ ਉਰਦੂ ਜਾਣਦੇ ਉਹ ਪੜ੍ਹ ਸਕਦੇ ਆ। ਅੱਲਾ ਵਾਹਿਗੁਰੂ। ਇਹ ਸੀਗੇ ਮਕਬਰੇ ਨਵਾਬ ਸ਼ੇਰ ਮੁਹੰਮਦ ਖਾਨ ਤੇ ਉਹਦੇ ਪਰਿਵਾਰ ਦੇ ਡੇਢ ਸੌ ਤੋਂ ਪਲੱਸ ਮੈਂਬਰਾਂ ਦੇ ਇਹ ਮਕਬਰੇ ਆ ਸਾਰੇ ਮਲੇਰਕੋਟਲਾ ਸ਼ਹਿਰ ਦੇ ਵਿੱਚ। ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਜੇ ਦੇਖਣੇ ਹੋਏ। ਪਹਿਲੀ ਗੱਲ ਵੀਡੀਓ ਦੇਖ ਲਿਓ ਤੁਸੀਂ, ਜੇ ਦੂਰ ਬੈਠੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਨਵਾਬ ਨੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਸੀਗਾ। ਚਲੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।